ਸ਼ਹਿਜ਼ਾਦਾ ਮੁਅੱਜ਼ਮ ਦਾ ਪੰਜਾਬ ਆਉਣਾ। ਗੁਲੇਰ ਦੀ ਲੜਾਈ ਦੇ ਦੋ ਅਸਰ ਹੋਏ। ਇੱਕ ਅਸਰ ਇਹ ਹੋਇਆ ਕਿ ਪੰਜਾਬ ਦੇ ਪਹਾੜਾਂ ਤੇ ਜਗੀਰਦਾਰਾਂ ਪਾਸੋਂ ਮਾਮਲਾ ਵਸੂਲ ਕਰਨ ਦੀ ਹਿੰਮਤ ਸੂਬੇਦਾਰ ਲਾਹੌਰ ਤੇ ਜੰਮੂ ਵਿੱਚ ਨਾ ਰਹੀ। ਉਹ ਹਿੰਦੂ ਸ਼ਕਤੀ ਕੋਲੋਂ ਭੈ ਖਾਣ ਲੱਗੇ। ਉਹਨਾਂ ਨੂੰ ਭਰੋਸਾ ਹੋ ਗਿਆ ਕਿ ਸਤਿਗੁਰੂ ਜੀ ਹਰ ਉਸ ਪੁਰਸ਼ ਦੀ ਸਹਾਇਤਾ ਕਰਦੇ ਹਨ, ਜਿਹੜੇ ਉਹਨਾਂ ਦੀ ਸ਼ਰਨ ਜਾ ਪੈਂਦਾ ਹੈ। ਮੁਗਲਾਂ ਤੇ ਤੁਰਕਾਂ ਤੇ ਹਿੰਦੂਆਂ ਵਿੱਚ ਮਹਾਨ ਦੁਸ਼ਮਣੀ ਹੈ, ਕਿਉਂਕਿ ਮੁਗਲ ਸਰਕਾਰ ਦੇ ਸਾਰੇ ਚੱਟੇ-ਵੱਟੇ ਇਸਲਾਮ ਦੇ ਵਾਧੇ ਦੀ ਧੁਨ ਨਾਲ ਪਾਗਲ ਹਨ। ਉਹ ਅੱਗਾ ਪਿੱਛਾ ਨਹੀਂ ਦੇਖਦੇ ਕਿ ਹਿੰਦੂਆਂ ਨੂੰ ਮੁਸਲਮਾਨ ਬਣਾਉਣਾ, ਹਿੰਦੂ ਮੰਦਰਾਂ ਨੂੰ ਢਾਹ ਢੇਰੀ ਕਰਨ ਦਾ ਕੀ ਨਤੀਜਾ ਨਿਕਲੇਗਾ। ਭਾਵੇਂ ਸਤਿਗੁਰੂ ਜੀ ਦੇਵੀ ਦੇਵਤਿਆਂ ਦੇ ਪੁਜਾਰੀ ਨਹੀਂ ਹਨ, ਫਿਰ ਵੀ ਹਿੰਦੂ ਮਜ਼ਲੂਮਾਂ ਦੀ ਸਹਾਇਤਾ ਕਰਦੇ ਹਨ। ਉਹ ਹਿੰਦੂ ਕੌਮ ਨਾਲ ਪਿਆਰ ਕਰਦੇ ਹਨ। ਉਹ ਦੁਖੀਆਂ ਦੇ ਦੁੱਖ ਦੂਰ ਕਰਨ ਵਾਸਤੇ ਸੰਸਾਰ ਵਿੱਚ ਆਏ ਹਨ। ਦੂਸਰਾ ਅਸਰ ਇਹ ਹੋਇਆ ਕਿ ਸਤਿਗੁਰੂ ਜੀ ਦੀ ਮਹਿਮਾ ਦੂਰ ਦੂਰ ਤੱਕ ਵਧੇਰੇ ਖਿੱਲਰ ਗਈ। ਸਤਿਗੁਰੂ ਜੀ ਦੀ ਇਹ ਤੀਸਰੀ ਜਿੱਤ ਲੜਾਈ ਸੀ। ਸਿੱਖ ਸੰਗਤਾਂ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਉਣ ਲੱਗੀਆਂ ਤੇ ਨਾਲ ਹੀ ਉਹ ਹਿੰਦੂ ਨੌਜਵਾਨ ਜੋ ਅਣਖੀਲੇ ਸਨ, ਜੋ ਮੁਗਲ ਸਰਕਾਰ ਦੀਆਂ ਵਧੀਕੀਆਂ ਤੋਂ ਤੰਗ ਸਨ, ਉਹ ਸਤਿਗੁਰੂ ਜੀ ਦੀ ਸੈਨਾ ਵਿੱਚ ਭਰਤੀ ਹੋਣ ਲੱਗੇ। ਉਹਨਾਂ ਨੇ ਧਰਮ ਰੱਖਿਆ ਤੇ ਦੇਸ਼ ਨੂੰ ਸੁਤੰਤਰ ਕਰਾਉਣ ਵਾਸਤੇ ਜਾਨਾਂ ਕੁਰਬਾਨ ਕਰ ਦੇਣ ਦਾ ਫੈਸਲਾ ਕੀਤਾ। ਅਨੰਦਪੁਰ ਦੀ ਰੌਣਕ ਵਿੱਚ ਵਾਧਾ ਹੋ ਗਿਆ ਅਤੇ ਕਿਲ੍ਹਿਆਂ ਦੀ ਉਸਾਰੀ ਜ਼ੋਰਾਂ 'ਤੇ ਹੋ ਗਈ। ਵਿਸ਼ੇਸ਼ ਕਰਕੇ ਕਿਲ੍ਹੇ ਅਨੰਦਗੜ੍ਹ ਦੀ ਪਕਿਆਈ ਹੋਣ ਲੱਗੀ। ਇਹ ਕਿਲ੍ਹਾ ਪੰਜਾਬ ਦਾ ਨਾਮੀ ਕਿਲ੍ਹਿਆਂ ਵਰਗਾ ਤਿਆਰ ਹੋਣ ਲੱਗਾ। ਹੁਸੈਨੀ ਦੀ ਮੌਤ ਤੇ ਗੁਲੇਰ ਦੀ ਲੜਾਈ ਹਾਰਨ ਦੀ ਖ਼ਬਰ ਦਿੱਲੀ ਪੁੱਜੀ। ਔਰੰਗਜ਼ੇਬ ਨੇ ਜਦੋਂ ਖ਼ਬਰ ਸੁਣੀ ਤਾਂ ਉਸੇ ਵੇਲੇ ਆਪਣੇ ਵੱਡੇ ਪੁੱਤਰ ਸਾਹਿਬਜ਼ਾਦਾ ਮੁਅੱਜ਼ਮ ਨੂੰ ਪੰਜਾਬ ਵੱਲ ਤੋਰਿਆ ਤਾਂ ਉਹ ਆਕੀ ਹੋਏ ਹਿੰਦੂ ਰਾਜਿਆਂ ਨੂੰ ਸੋਧੇ ਤੇ ਮਾਮਲੇ ਦੀ ਬਾਕੀ ਵਸੂਲ ਕਰੇ। ਉਹ ਭਾਰੀ ਫੌਜੀ ਦਸਤਾ ਲੈ ਕੇ ਪੰਜਾਬ ਨੂੰ ਆਇਆ। ਸ਼ਹਿਜ਼ਾਦਾ ਮੁਅੱਜ਼ਮ ਦੇ ਨਾਲ ਇੱਕ ਉਸ ਦਾ ਸਲਾਹਕਾਰ ਹਿੰਦੂ ਭਾਈ ਨੰਦ ਲਾਲ ਸੀ। ਇਹ ਫਾਰਸੀ ਤੇ ਅਰਬੀ ਦਾ ਵਿਦਵਾਨ ਸੀ। ਫਾਰਸੀ ਵਿੱਚ ਸ਼ਾਨਦਾਰ ਉੱਚੇ ਭਾਵਾਂ ਵਾਲੀ ਕਵਿਤਾ ਉਚਾਰਿਆ ਕਰਦਾ ਸੀ। ਉਸ ਦੇ ਨਾਲ ਹੋਣ ਦਾ ਇਹ ਲਾਭ ਸੀ ਕਿ ਸ਼ਹਿਜ਼ਾਦਾ ਫ਼ਕੀਰਾਂ ਤੇ ਸਾਧੂ ਸੰਤਾਂ ਨਾਲ ਕਿਸੇ ਤਰ੍ਹਾਂ ਦਾ ਧੱਕਾ ਨਹੀਂ ਸੀ ਕਰਦਾ। ਸ਼ਹਿਜ਼ਾਦੇ ਦਾ ਜਦੋਂ ਆਉਣਾ ਪੰਜਾਬ ਦੇ ਹਾਕਮਾਂ, ਸਰਦਾਰਾਂ ਤੇ ਰਾਜਿਆਂ ਨੇ ਸੁਣਿਆ ਤਾਂ ਸਾਰੇ ਘਬਰਾ ਗਏ। ਕੋਈ ਉਸ ਦਾ ਸਵਾਗਤ ਕਰਨ ਵਾਸਤੇ ਉਤਾਵਲਾ ਹੋਇਆ ਅਤੇ ਕਿਸੇ ਨਾ ਕਿਸੇ ਦੀਆਂ ਸ਼ਿਕਾਇਤਾਂ ਕਰਕੇ ਬਹਾਦਰੀ ਖੱਟਣੀ ਚਾਹੀ।
ਤੇ ਕਿਸੇ ਨੂੰ ਮਾਮਲਾ ਦੇਣ ਜਾਂ ਲੜਨ ਦੀ ਚਿੰਤਾ ਹੋਈ। ਗੱਲ ਕੀ, ਹਰ ਕੋਈ ਆਪੋ ਆਪਣੀ ਕਮਜ਼ੋਰੀ ਦਾ ਗੁਲਾਮ ਹੋ ਕੇ ਹਰਕਤ ਵਿੱਚ ਆਇਆ। ਸਤਿਗੁਰ ਜੀ ਨੇ ਵਿਚਾਰ ਕੀਤਾ ਕਿ ਦੁਸ਼ਮਣ ਸ਼ਕਤੀਆਂ ਦਾ ਵਸਾਹ ਨਹੀਂ ਕਰਨਾ ਚਾਹੀਦਾ। ਕੀ ਪਤਾ ਮੁਅੱਜ਼ਮ ਅਨੰਦਪੁਰ 'ਤੇ ਨਾ ਆ ਚੜ੍ਹਾਈ ਕਰ ਦੇਵੇ। ਇਸ ਕਰਕੇ ਅਨੰਦਪੁਰ ਦੀ ਰਾਖੀ ਦਾ ਪੂਰਾ ਬੰਦੋਬਸਤ ਕਰਨਾ ਆਰੰਭ ਕਰ ਦਿੱਤਾ। ਜਿਹੜੇ ਸਿੱਖ ਬਾਹਰ ਗਏ ਸਨ, ਉਹਨਾਂ ਨੂੰ ਵਾਪਸ ਅਨੰਦਪੁਰ ਬੁਲਾ ਲਿਆ, ਪਰ ਸ਼ਹਿਜ਼ਾਦਾ ਮੁਅੱਜ਼ਮ ਅਨੰਦਪੁਰ ਵੱਲ ਨਾ ਆਇਆ ਤੇ ਉਹ ਦੂਰ ਹੀ ਰਿਹਾ। ਉਸ ਨੇ ਸਗੋਂ ਆਪਣਾ ਦੀਵਾਨ ਨੰਦ ਲਾਲ ਸਤਿਗੁਰ ਜੀ ਵੱਲ ਭੇਜਿਆ। ਸਿਆਣੇ ਦੀਵਾਨ ਨੇ ਹੀ ਸ਼ਹਿਜ਼ਾਦੇ ਨੂੰ ਗੁਰੂ ਘਰ ਦਾ ਇਤਿਹਾਸ ਸੁਣਾ ਕੇ ਦਰਸ਼ਨਾਂ ਵਾਸਤੇ ਪ੍ਰੇਰਿਆ। ਨਾਲ ਹੀ ਦੱਸਿਆ ਕਿ ਸਤਿਗੁਰ ਨਾਨਕ ਦੇਵ ਜੀ ਦੀ ਗੁਰਗੱਦੀ ਅਮਨ ਤੇ ਜਨਤਕ ਭਲਾਈ ਵਾਲੀ ਹੈ। ਇਸ ਗੱਦੀ ਨਾਲ ਵੈਰ ਕਰਨਾ ਚੰਗਾ ਨਹੀਂ। ਦੀਵਾਨ ਨੰਦ ਲਾਲ ਨੂੰ ਉਸੇ ਉਸਨੇ ਬਹੁਤ ਸਾਰੀ ਮਾਇਆ ਦੇ ਕੇ ਭੇਜਿਆ, ਜੋ ਚੜ੍ਹਾਵੇ ਦੇ ਰੂਪ ਵਿੱਚ ਸੀ। ਨੰਦ ਲਾਲ ਨੇ ਸਤਿਗੁਰ ਜੀ ਦੇ ਦਰਸ਼ਨ ਕੀਤੇ, ਆਪ ਵੀ ਨਿਹਾਲ ਹੋ ਗਿਆ। ਸਤਿਗੁਰ ਜੀ ਦੀ ਉੱਚੀ ਤੇ ਸੁੱਚੀ ਸ਼ਖਸੀਅਤ ਨੇ ਉਸ ਦੇ ਮਨ ਉੱਤੇ ਬਹੁਤ ਪ੍ਰਭਾਵ ਪਾਇਆ। ਉਸ ਨੇ ਹੱਥ ਜੋੜ ਕੇ ਬੇਨਤੀ ਕੀਤੀ, ਨਾਮਦਾਨ ਤੇ ਕਲਿਆਣ ਦਾ ਉਪਦੇਸ਼ ਮੰਗਿਆ। ਇੱਕ ਦਿਨ ਉਹ ਸਤਿਗੁਰ ਜੀ ਦੀ ਹਜ਼ੂਰੀ ਵਿੱਚ ਰਿਹਾ। ਸ਼ਹਿਜ਼ਾਦੇ ਮੁਅੱਜ਼ਮ ਦਾ ਅਨੰਦਪੁਰ 'ਤੇ ਹੱਲਾ ਨਾ ਕਰਨਾ ਪਹਾੜੀ ਰਾਜੇ ਭੀਮ ਚੰਦ ਨੂੰ ਚੁੱਭਿਆ, ਪਰ ਉਸ ਵੇਲੇ ਤਾਂ ਰੋ ਉੱਠਿਆ ਜਦੋਂ ਸ਼ਹਿਜ਼ਾਦੇ ਮੁਅੱਜ਼ਮ ਨੇ ਉਸ ਨੂੰ ਝਾੜਾਂ ਪਾਈਆਂ ਤੇ ਪਿਛਲੇ ਮਾਮਲੇ ਦੀ ਵਸੂਲੀ ਕੀਤੀ। ਪਹਾੜੀ ਰਾਜਿਆਂ ਕੋਲੋਂ ਮਾਮਲਾ ਲੈ ਕੇ ਵਾਪਸ ਦਿੱਲੀ ਚਲਾ ਗਿਆ। ਭਾਈ ਨੰਦ ਲਾਲ ਫਾਰਸੀ ਤੇ ਅਰਬੀ ਦਾ ਮਹਾਨ ਵਿਦਵਾਨ ਸੀ। ਸ਼ਾਇਰ ਐਸਾ ਸੀ ਕਿ ਅਰਬ ਕਾਬਲ ਦੇ ਸ਼ਾਇਰ ਉਸ ਸਮੇਂ ਉਸ ਦਾ ਮੁਕਾਬਲਾ ਨਹੀਂ ਸਨ ਕਰ ਸਕਦੇ। ਉਹ ਆਪ ਪਹਿਲਾਂ ਕਾਬਲ ਰਹਿੰਦੇ ਸਨ। ਆਪ ਦੇ ਵੱਡਿਆਂ ਦਾ ਕੋਈ ਪਤਾ ਨਹੀਂ ਕਿ ਕਦੋਂ ਕਾਬਲ ਗਏ ਸਨ, ਪਰ ਭਾਈ ਨੰਦ ਲਾਲ ਜੀ ਕਾਬਲ ਵਿੱਚ ਪੜ੍ਹੇ ਤੇ ਉੱਥੇ ਹੀ ਪਲੇ ਸਨ ਅਰ ਕਿਸੇ ਕਾਰਨ ਕਾਬਲ ਨੂੰ ਛੱਡ ਕੇ ਮੁਲਤਾਨ ਆ ਪੁੱਜੇ। ਮੁਲਤਾਨ ਵਿੱਚ ਮਕਾਨ ਖਰੀਦਿਆ ਤੇ ਇਸਤਰੀ ਬਾਲਾਂ ਨੂੰ ਉਸ ਮਕਾਨ ਵਿੱਚ ਛੱਡ ਕੇ ਆਪ ਦਿੱਲੀ ਆ ਗਏ। ਦਿੱਲੀ ਬਾਦਸ਼ਾਹ ਔਰੰਗਜ਼ੇਬ ਦੇ ਦਰਬਾਰ ਵਿੱਚ ਨੌਕਰੀ ਕਰ ਲਈ। ਬਾਦਸ਼ਾਹ ਨੇ ਉਸ ਦੀ ਵਿੱਦਿਆ ਤੇ ਅਕਲ ਨੂੰ ਦੇਖ ਕੇ ਉਸ ਨੂੰ ਸ਼ਾਹਜ਼ਾਦੇ ਮੁਅੱਜ਼ਮ ਦੇ ਹਵਾਲੇ ਕਰ ਦਿੱਤਾ। ਸ਼ਹਿਜ਼ਾਦੇ ਨੇ ਆਪਣਾ ਸਲਾਹਕਾਰ ਤੇ ਮੀਰ ਮੁਨਸ਼ੀ ਮੁਕੱਰਰ ਕਰ ਲਿਆ ਤੇ ਇਸੇ ਤਰ੍ਹਾਂ ਕੁਝ ਸਮਾਂ ਬੀਤ ਗਿਆ। ਔਰੰਗਜ਼ੇਬ ਦੀ ਪਾਲਿਸੀ ਬਹੁਤ ਖ਼ਤਰਨਾਕ ਸੀ। ਉਸ ਕੋਲੋਂ ਕੋਈ ਹਿੰਦੂ ਨਹੀਂ ਸੀ ਬਚ ਸਕਦਾ। ਇੱਕ ਦਿਨ ਐਸੀ ਘਟਨਾ ਵਾਪਰੀ ਜਿਸ ਨੇ ਭਾਈ ਨੰਦ ਲਾਲ ਜੀ ਦੀ ਜ਼ਿੰਦਗੀ ਖ਼ਤਰੇ ਵਿੱਚ ਪਾ ਦਿੱਤੀ। ਉਹ ਘਟਨਾ ਇਹ ਸੀ ਕਿ ਇੱਕ ਦਿਨ ਕੁਰਾਨ ਦੀ ਇੱਕ ਤੁਕ ਦੇ ਅਰਥਾਂ ਦੀ ਚਰਚਾ ਦੀਵਾਨ ਖਾਸ ਵਿੱਚ ਚੱਲ ਪਈ। ਵੱਡੇ ਵੱਡੇ ਮੌਲਵੀਆਂ ਨੇ ਤੁਕ ਦੇ ਅਰਥ ਕੀਤੇ, ਪਰ ਔਰੰਗਜ਼ੇਬ ਦਾ ਮਨ ਨਾ ਮੰਨਿਆ।
ਉਸ ਨੂੰ ਅਰਬਾਂ ਤੇ ਅਰਥਾਂ 'ਤੇ ਸ਼ੱਕ ਰਿਹਾ। ਚਰਚਾ ਗਰਮ ਹੋ ਗਈ। ਉਸ ਵੇਲੇ ਦੀਵਾਨ ਨੰਦ ਲਾਲ ਜੀ ਦਰਬਾਰ ਵਿੱਚ ਹਾਜ਼ਰ ਸਨ। ਇਹਨਾਂ ਨੇ ਸ਼ਹਿਜ਼ਾਦੇ ਨੂੰ ਆਖਿਆ, ਜੇ ਬਾਦਸ਼ਾਹ ਸਲਾਮਤ ਉਸ ਨੂੰ ਹੁਕਮ ਕਰਨ ਤਾਂ ਉਹ ਇਸ ਤੁਕ ਦੇ ਅਰਥ ਕਰਦੇ ਹਨ। ਸ਼ਹਿਜ਼ਾਦੇ ਨੇ ਬਾਦਸ਼ਾਹ ਨੂੰ ਆਖਿਆ, ਨੰਦ ਲਾਲ ਇਸ ਤੁਕ ਦੇ ਅਰਥ ਕਰ ਸਕਦਾ ਹੈ? ਹਾਂ, ਜੇ ਇਸ ਨੂੰ ਆਉਂਦੇ ਹਨ ਤਾਂ ਜੀ ਸਦਕੇ ਕਰੇ, ਬਾਦਸ਼ਾਹ ਦਾ ਉੱਤਰ ਸੀ। ਨੰਦ ਲਾਲ ਉੱਠਿਆ। ਉਸ ਨੇ ਅਰਬੀ ਵਿੱਚ ਪਹਿਲਾਂ ਤੁਕ ਪੜ੍ਹੀ ਤੇ ਫਿਰ ਫ਼ਾਰਸੀ ਵਿੱਚ ਉਸ ਦਾ ਅਰਥ ਸੁਣਾਇਆ। ਅਰਥ ਸੁਣ ਕੇ ਬਾਦਸ਼ਾਹ ਦੀ ਤਸੱਲੀ ਹੋ ਗਈ। ਉਹ ਪ੍ਰਸੰਨ ਹੋ ਗਿਆ। ਮੌਲਵੀ ਤੇ ਮੁਸਲਮਾਨ ਆਲਮ ਸ਼ਰਮਿੰਦੇ ਹੋਏ। ਉਹਨਾਂ ਦੀਆਂ ਅੱਖਾਂ ਨੀਵੀਆਂ ਹੋ ਗਈਆਂ ਤੇ ਈਰਖਾ ਦੀ ਅੱਗ ਨੇ ਉਹਨਾਂ ਦੇ ਤਨ-ਮਨ ਸਾੜ ਸੁੱਟੇ। ਪ੍ਰਸੰਨਤਾ ਦੇ ਵਲਵਲੇ ਵਿੱਚ ਬਾਦਸ਼ਾਹ ਨੇ ਇੱਛਾ ਕੀਤੀ ਕਿ ਉਹ ਨੰਦ ਲਾਲ ਨੂੰ ਇਨਾਮ ਬਖ਼ਸ਼ੇ। ਇਨਾਮ ਦਾ ਐਲਾਨ ਕਰਨ ਵਾਲਾ ਹੀ ਸੀ ਕਿ ਉਹਦੇ ਹਿਰਦੇ ਵਿੱਚ ਵੀ ਮਜ਼੍ਹਬੀ ਤਅੱਸੁਬ ਦੀ ਜੁਆਲਾ ਭੜਕ ਉੱਠੀ। ਉਸ ਦੀ ਖੁਸ਼ੀ ਹੈਰਾਨੀ ਤੇ ਕ੍ਰੋਧ ਦਾ ਰੂਪ ਧਾਰਨ ਕਰ ਗਈ। ਉਹ ਮਨ ਹੀ ਮਨ ਸੋਚਣ ਲੱਗਾ, ਐਸਾ ਆਲਮ, ਐਨਾ ਸਿਆਣਾ ਹਿੰਦੂ! ਮੇਰੇ ਰਾਜ ਵਿੱਚ ਅਜੇ ਹਿੰਦੂ ਬਾਕੀ ਹੈ? ਇਹ ਨਹੀਂ ਹੋ ਸਕਦਾ। ਇਸ ਨੂੰ ਮੁਸਲਮਾਨ ਬਣਾ ਲੈਣਾ ਚਾਹੀਦਾ ਹੈ। ਖ਼ੁਦਾ ਪ੍ਰਸੰਨ ਹੋਵੇਗਾ। ਹਜ਼ਰਤ ਮੁਹੰਮਦ ਸਾਹਿਬ ਖੁਸ਼ੀਆਂ ਬਖ਼ਸ਼ਣਗੇ। ਆਹ ਕੈਸਾ ਸੋਹਣਾ ਫੁਰਨਾ ਫੁਰਿਆ! ਠੀਕ ਹੈ, ਮੈਂ ਹੁਣੇ ਪੁੱਛਦਾ ਹਾਂ। ਕਾਜ਼ੀਆਂ ਤੇ ਮੌਲਾਣਿਆਂ ਪਾਸੋਂ ਸਲਾਹ ਲੈ ਲੈਂਦਾ ਹਾਂ। ਜੇ ਇਹ ਮੁਸਲਮਾਨ ਬਣ ਗਿਆ ਤਾਂ ਸਾਰੇ ਭਾਰਤ ਤੇ ਮੁਸਲਮਾਨ ਜਗਤ ਵਿੱਚ ਖੁਸ਼ੀ ਦਾ ਹੜ੍ਹ ਆ ਜਾਵੇਗਾ। ਇਉਂ ਦੁਸ਼ਟ ਆਤਮਾ ਨੇ ਸੋਚਿਆ ਤੇ ਪ੍ਰਗਟ ਤੌਰ 'ਤੇ ਨੰਦ ਲਾਲ ਨਾਲ ਇਉਂ ਗੱਲ ਬਾਤ ਛੇੜੀ, ਕਿਉਂ ਦੀਵਾਨ ਜੀ, ਤੁਸਾਂ ਕੁਰਾਨ ਮਜੀਦ ਨੂੰ ਧਿਆਨ ਨਾਲ ਪੜ੍ਹਿਆ ਹੈ? ਹਾਂ ਜਹਾਂਪਨਾਹ, ਕੁਰਾਨ ਮਜੀਦ ਤੇ ਇਸ ਦੇ ਨਾਲ ਸੰਬੰਧਿਤ ਸਾਰੀਆਂ ਕਿਤਾਬਾਂ ਨੂੰ ਪੜ੍ਹਿਆ ਹੈ। ਚਾਰ ਸਾਲ ਪੜ੍ਹਨ 'ਤੇ ਲਾਏ ਸਨ। ਖ਼ੁਦਾ ਨੇ ਤੇਰੇ 'ਤੇ ਮਿਹਰ ਕੀਤੀ, ਐਸਾ ਹੀ ਹੈ। ਐਨਾ ਇਲਮ ਹਾਸਲ ਕਰਨ 'ਤੇ ਫਿਰ ਤੁਸੀਂ ਮੁਸਲਮਾਨ ਨਹੀਂ ਬਣੇ, ਕਾਫ਼ਰ ਰਹੇ ਹੋ, ਇਹ ਗੱਲ ਮਾੜੀ ਹੈ। ਜੇ ਮੁਸਲਮਾਨ ਬਣ ਜਾਵੋ ਤਾਂ ਮੁਸਲਮਾਨ ਦੁਨੀਆ ਵਿੱਚ ਤੁਸਾਂ ਦੇ ਬਹੁਤ ਸਤਿਕਾਰ ਹੋਵੇਗਾ। ਸ਼ਾਇਦ ਖ਼ਲੀਫ਼ੇ ਹੀ ਬਣਾ ਦਿੱਤੇ ਜਾਵੋ। ਇਸਲਾਮ ਸੰਸਾਰ ਦੀ ਸਾਰੀ ਖ਼ਲਕਤ ਦਾ ਮਜ਼ਹਬ ਹੈ। ਨੰਦ ਲਾਲ ਇਹ ਸੁਣ ਕੇ ਔਰੰਗਜ਼ੇਬ ਦੇ ਮਨੋਭਾਵਾਂ ਨੂੰ ਇੱਕਦਮ ਸਮਝ ਗਿਆ। ਉਹਦਾ ਹਿਰਦਾ ਕੰਬ ਗਿਆ। ਉਹਦੀਆਂ ਅੱਖਾਂ ਅੱਗੇ ਭੈਅ ਤੇ ਹਨੇਰਾ ਆਇਆ। ਉਹ ਸੋਚਣ ਲੱਗਾ ਕਿ ਕੀ ਉੱਤਰ ਦੇਵਾਂ? ਧਰਮ ਛੱਡਣਾ ਅਸੰਭਵ ਹੈ। ਉਹ ਅਜੇ ਸੋਚ ਹੀ ਰਿਹਾ ਸੀ ਕਿ ਔਰੰਗਜ਼ੇਬ ਨੇ ਦਰਬਾਰ ਵੱਲ ਦੇਖਿਆ। ਸ਼ਾਇਦ ਉਹ ਦਰਬਾਰੀਆਂ ਦੇ ਚਿਹਰੇ ਦੇਖ ਕੇ ਅਨੁਭਵ ਕਰਨਾ ਚਾਹੁੰਦਾ ਸੀ ਕਿ ਉਸਦੇ ਉਸਦੇ ਇਸ ਵਿਚਾਰ ਨਾਲ ਉਹਨਾਂ ਦੇ ਦਿਲਾਂ ਉੱਤੇ ਕੈਸਾ ਅਸਰ ਹੋਇਆ ਹੈ। ਉਸਨੂੰ ਹਰ ਪਾਸੇ ਖੁਸ਼ੀ ਦਿਸੀ। ਇੱਕ ਮੌਲਵੀ ਨੇ ਉੱਠ ਕੇ ਅਰਜ਼ ਕਰ ਹੀ ਦਿੱਤੀ, ਸ਼ਹਿਨਸ਼ਾਹ ਸਲਾਮਤ, ਇਸ ਨਾਲੋਂ ਚੰਗਾ ਵਿਚਾਰ ਹੋਰ ਕੀ ਹੋ ਸਕਦਾ ਹੈ? ਜੇ ਇਹ ਮੁਸਲਮਾਨ ਬਣ ਜਾਵੇ ਤਾਂ ਹੁਣੇ ਪੀਰ ਮੌਲਵੀ ਬਣਾਇਆ ਜਾਵੇ। ਇਹ ਸਿੱਧਾ ਬਹਿਸ਼ਤ ਨੂੰ ਜਾਵੇਗਾ ਅਤੇ ਨਾਲੇ ਅੱਲ੍ਹਾ ਪਾਕ ਪ੍ਰਸੰਨ ਹੋਣਗੇ।
ਸ਼ਹਿਜ਼ਾਦਾ ਮੁਅੱਜ਼ਮ ਹੈਰਾਨ ਸੀ। ਉਹ ਨਹੀਂ ਸੀ ਚਾਹੁੰਦਾ ਉਹਦੇ ਪੀਰ ਮੁਨਸ਼ੀ ਨਾਲ ਧੱਕਾ ਹੋਵੇ ਅਤੇ ਮੱਲੋ-ਮੱਲੀ ਉਸ ਦਾ ਧਰਮ ਤਬਦੀਲ ਕੀਤਾ ਜਾਵੇ। ਪਰ ਉਸ ਵੇਲੇ ਦਰਬਾਰ ਵਿੱਚ ਬੋਲਣਾ ਵੀ ਖ਼ਤਰਨਾਕ ਸੀ। ਪਾਗਲ ਮੌਲਵੀ ਬੈਠੇ ਸਨ। ਔਰੰਗਜ਼ੇਬ ਕੋਲੋਂ ਵੀ ਡਰ ਆਉਂਦਾ ਸੀ, ਕਿਉਂਕਿ ਉਹ ਬੜੇ ਕਰੜੇ ਸੁਭਾਅ ਦਾ ਬੰਦਾ ਸੀ। ਉਹ ਕ੍ਰੋਧ ਨਾਲ ਲਾਲ-ਪੀਲਾ ਹੋ ਕੇ ਦਰਬਾਰ ਵਿੱਚੋਂ ਉੱਠ ਕੇ ਚੱਲਿਆ। ਭਾਈ ਨੰਦ ਲਾਲ ਵੀ ਉਸ ਦੇ ਨਾਲ ਉੱਠ ਕੇ ਜਾਣ ਲੱਗਾ ਤਾਂ ਔਰੰਗਜ਼ੇਬ ਨੇ ਉਸ ਨੂੰ ਰੋਕ ਲਿਆ, "ਠਹਿਰੋ, ਤੁਸੀਂ ਨਹੀਂ ਜਾ ਸਕਦੇ। ਜਵਾਬ ਦੇਣਾ ਹੋਵੇਗਾ ਕਿ ਮੁਸਲਮਾਨ ਬਣਨ ਨੂੰ ਤਿਆਰ ਹੋ ਕਿ ਨਹੀਂ?" "ਜਹਾਂ-ਪਨਾਹ, ਬੰਦੇ ਨੂੰ ਇੱਕ ਦਿਨ ਸੋਚਣ ਦੀ ਮੋਹਲਤ ਬਖ਼ਸ਼ੀ ਜਾਵੇ। ਕੱਲ੍ਹ ਭਰੇ ਦਰਬਾਰ ਵਿੱਚ ਉੱਤਰ ਦੇ ਦੇ ਸਕਾਂਗਾ। ਅਜੇ ਤਾਂ ਆਪ ਦੇ ਬੋਲ ਸੁਣ ਕੇ ਮੇਰਾ ਹਿਰਦਾ ਕੰਬ ਉੱਠਿਆ ਹੈ। ਕੁਝ ਨਹੀਂ ਔੜਦਾ, ਬੱਸ ਇੱਕ ਦਿਨ ਬਖ਼ਸ਼ ਲਵੋ। ਕੱਲ੍ਹ ਸਭ ਕੁਝ ਦੱਸ ਦੇਵਾਂਗਾ।" ਨੰਦ ਲਾਲ ਦੇ ਇਹ ਉੱਤਰ ਸੁਣ ਕੇ ਸਾਰੇ ਦਰਬਾਰ ਵਿੱਚ ਹਲਚਲ ਮੱਚ ਗਈ। ਹਿੰਦੂ ਦੀਵਾਨ ਘਬਰਾ ਗਏ। ਮੁਸਲਮਾਨ ਦਰਬਾਰੀ ਪ੍ਰਸੰਨਤਾ ਨਾਲ ਉਛਲੇ। ਜਿਨ੍ਹਾਂ ਆਲਮਾਂ ਨੂੰ ਅਰਥ ਨਹੀਂ ਸਨ ਆਏ ਤੇ ਨੰਦ ਲਾਲ ਜੀ ਦੀ ਵਿਦਵਤਾ ਨਾਲ ਉਹਨਾਂ ਨੂੰ ਸ਼ਰਮਿੰਦਾ ਹੋਣਾ ਪਿਆ ਸੀ, ਉਹ ਸੋਚਣ ਲੱਗੇ, ਹੁਣ ਠੀਕ ਹੈ, ਜਾਂ ਤਾਂ ਮੁਸਲਮਾਨ ਹੋ ਜਾਵੇਗਾ ਜਾਂ ਕਤਲ ਕਰ ਦਿੱਤਾ ਜਾਵੇਗਾ। ਕਾਫ਼ਰ ਅਕਲ ਤੇ ਵਿੱਦਿਆ ਵਾਲਾ ਜਿਉਂਦਾ ਨਹੀਂ ਰਹਿ ਸਕਦਾ। ਇੱਕ ਦਿਨ ਦੀ ਮੋਹਲਤ ਮੰਗਣ 'ਤੇ ਔਰੰਗਜ਼ੇਬ ਖੁਸ਼ ਹੋ ਗਿਆ। ਉਸ ਨੂੰ ਖ਼ਿਆਲ ਸੀ ਕਿ ਇੱਕ ਦਿਨ ਮੋਹਲਤ ਦੇਣ ਵਿੱਚ ਕੀ ਹਰਜ? ਇਹ ਕਿਤੇ ਨੱਸ ਕੇ ਤਾਂ ਜਾ ਨਹੀਂ ਸਕਦਾ। ਬੱਸ ਹੁਣ ਸਮਝੋ ਮੁਸਲਮਾਨ ਬਣ ਗਿਆ। ਉਸ ਨੇ ਨੰਦ ਲਾਲ ਨੂੰ ਆਖ ਦਿੱਤਾ, "ਹਾਂ, ਜਾਓ, ਕੱਲ੍ਹ ਦਰਬਾਰ ਵਿੱਚ ਹਾਜ਼ਰ ਹੋ ਕੇ ਦੱਸਣਾ ਕਿ ਮਨ ਨਾਲ ਕੀ ਫ਼ੈਸਲਾ ਕੀਤਾ ਹੈ। ਵੀਹ ਵਿਸਵੇ ਫ਼ੈਸਲਾ ਇਹੋ ਹੋਵੇ ਕਿ ਮੁਸਲਮਾਨ ਬਣ ਜਾਵੇ।" ਨੰਦ ਲਾਲ ਦਰਬਾਰ ਵਿੱਚੋਂ ਬਾਹਰ ਆ ਗਿਆ। ਉਹ ਸ਼ਹਿਜ਼ਾਦੇ ਦੇ ਨਾਲ ਨਹੀਂ ਗਿਆ, ਸਗੋਂ ਸਿੱਧਾ ਆਪਣੇ ਘਰ ਚਲਿਆ ਗਿਆ। ਘਰ ਜਾ ਕੇ ਅੰਨ-ਜਲ ਮੂੰਹ ਲਾਉਣ ਤੋਂ ਬਿਨਾਂ ਮੰਜੀ ਉੱਤੇ ਲੇਟ ਕੇ ਉਸ ਨੇ ਸੋਚਣਾ ਆਰੰਭ ਕੀਤਾ। ਉਹ ਕੀ ਕਰੇ? ਉਸ ਦੀਆਂ ਅੱਖਾਂ ਦੇ ਸਾਹਮਣੇ ਔਰੰਗਜ਼ੇਬ ਦੇ ਸਾਰੇ ਅੱਤਿਆਚਾਰ ਆਏ। ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਉਹਨਾਂ ਦੇ ਸਿੱਖ ਦੀਆਂ ਸ਼ਹੀਦੀਆਂ ਚੇਤੇ ਆਈਆਂ। ਉਸ ਦੀ ਆਤਮਾ ਪੁਕਾਰ ਉੱਠੀ, "ਨੰਦ ਲਾਲ, ਮੁੜ ਕੇ ਮਾਨੁਖਾ ਜਨਮ ਪ੍ਰਾਪਤ ਨਹੀਂ ਹੋਣਾ। ਇਹ ਇੱਕ ਵਾਰ ਹੀ ਪ੍ਰਾਪਤ ਹੁੰਦਾ ਹੈ। ਧਰਮ ਛੱਡ ਕੇ ਜੇ ਚਾਰ ਦਿਨ ਮੌਜ ਨਾਲ ਜੀ ਲਵੇਂਗਾ, ਫਿਰ ਵੀ ਤਾਂ ਮਰਨਾ ਹੈ। ਕੀ ਮੁਸਲਮਾਨ ਬਣ ਕੇ ਲੋਕ ਮਰਦੇ ਨਹੀਂ? ਖੁਸ਼ੀਆਂ ਕਿੰਨਾ ਚਿਰ ਰਹਿਣਗੀਆਂ? ਆਖ਼ਰ ਇੱਕ ਦਿਨ ਤਾਂ ਆਵੇਗਾ, ਜਦੋਂ ਕਬਰਾਂ ਜਾਂ ਸ਼ਮਸ਼ਾਨ ਭੂਮੀ ਵਿੱਚ ਡੇਰਾ ਹੋਵੇਗਾ। ਜੇ ਜੀਵਨ ਅਮਰ ਨਹੀਂ ਤਾਂ ਈਮਾਨ ਕਿਉਂ ਛੱਡਾਂ? ਤੂੰ ਜਨਮ ਤੋਂ ਹਿੰਦੂ ਹੈਂ, ਹਿੰਦੂ ਨਹੀਂ ਰਹੀਂ, ਦੇਵਤਿਆਂ ਦੀਆਂ ਰੱਖਾਂ ਤੇਰੇ ਸਿਰ 'ਤੇ ਰਹਿਣਗੀਆਂ।" ਇਹ ਕੁਝ ਸੋਚ ਕੇ ਫਿਰ ਉਸਨੇ ਸੋਚਿਆ, ਸ਼ਹਿਜ਼ਾਦਾ ਮੁਅੱਜ਼ਮ ਮੇਰੇ ਧਰਮ ਨਹੀਂ ਬਚਾ ਸਕਦਾ, ਉਹ ਮੇਰੀ ਜਾਨ ਦੀ ਰਾਖੀ ਨਹੀਂ ਕਰ ਸਕਦਾ, ਫਿਰ ਕਿੱਧਰ ਜਾਵਾਂ? ਹਿੰਦੂ ਰਾਜੇ ਨਾ ਹੋਇਆਂ ਵਰਗੇ ਹਨ। ਉਹ ਤਾਂ ਔਰੰਗਜ਼ੇਬ ਕੋਲੋਂ ਇਸ ਤਰ੍ਹਾਂ ਡਰ ਰਹੇ ਹਨ, ਜਿਵੇਂ ਬਾਜ਼ ਜਾਂ ਬਿੱਲੇ ਕੋਲੋਂ ਚਿੜੀਆਂ ਤੇ ਕਬੂਤਰ ਡਰਦੇ ਹਨ। ਕੀ ਕਰਾਂ, ਕਿੱਧਰ ਜਾਵਾਂ? ਇਉਂ ਸੋਚਦਿਆਂ ਹੋਇਆਂ ਨੰਦ ਲਾਲ ਨੇ ਚਾਰ ਚੁਫੇਰੇ ਨਿਗਾਹ ਉਡਾਈ। ਉਸ ਨੂੰ ਕੋਈ ਟਿਕਾਣਾ ਨਾ ਦਿਸਿਆ। ਉਹ ਉਦਾਸ ਹੋ ਗਿਆ।
ਉਦਾਸੀ ਵਿੱਚ ਬੈਠੇ-ਬੈਠੇ ਨੂੰ ਖਿਆਲ ਆਇਆ ਕਿ ਉਹ ਕਿਉਂ ਨਾ ਅਨੰਦਪੁਰ ਸਤਿਗੁਰ ਜੀ ਪਾਸ ਜਾਵੇ। ਸਤਿਗੁਰ ਜੀ ਦੀ ਧਰ ਜੀ ਧਰਮ ਦੇ ਰਾਖੇ ਹਨ, ਉਹ ਕਦੀ ਵੀ ਮੈਨੂੰ ਔਰੰਗਜ਼ੇਬ ਦੇ ਹਵਾਲੇ ਨਹੀਂ ਕਰਨ ਲੱਗੇ। ਧਰਮ ਦੀ ਖਾਤਰ ਉਹਨਾਂ ਦੇ ਦਾਦੇ ਨੇ ਸ਼ਹੀਦੀ ਪ੍ਰਾਪਤ ਕੀਤੀ। ਬਾਬੇ ਨੇ ਯੁੱਧ ਲੜੇ ਤੇ ਪਿਤਾ ਜੀ ਨੇ ਹਿੰਦੂ ਦੀ ਆਬਰੂ ਰੱਖੀ। ਬਸ ਇਹੋ ਠੀਕ ਹੈ, ਮੈਂ ਅਨੰਦਪੁਰ ਜਾਂਦਾ ਹਾਂ, ਆਪ ਜ਼ਰੂਰ ਮੇਰੀ ਰੱਖਿਆ ਕਰਨਗੇ। ਡੁੱਬ ਰਹੇ ਨੰਦ ਲਾਲ ਨੂੰ ਕਿਨਾਰਾ ਦਿਸਿਆ। ਉਸ ਨੇ ਫੈਸਲਾ ਕੀਤਾ ਕਿ ਉਹ ਰਾਤ-ਰਾਤ ਦਿੱਲੀ ਤੋਂ ਨੱਸ ਜਾਵੇ। ਬਸ ਚੋਰਾਂ ਵਾਂਗ ਨੱਸੇ, ਕਿਸੇ ਨੂੰ ਖ਼ਬਰ ਨਾ ਦੇਵੇ, ਕਿਸੇ ਨਾਲ ਗੱਲ ਨਾ ਕਰੇ। ਇੱਕਦਮ ਸਾਰੇ ਮਿੱਤਰਾਂ ਨੂੰ ਭੁੱਲ ਜਾਵੇ, ਘਰ ਦੇ ਸਮਾਨ ਦਾ ਮੋਹ ਤਿਆਗ ਦੇਵੇ, ਸੁੱਖਾਂ ਨੂੰ ਲੱਤ ਮਾਰ ਦੇਵੇ, ਇੱਕ ਜਾਨ ਅਤੇ ਕੁਝ ਕੁ ਹੱਥ ਲਿਖੀਆਂ ਪੁਸਤਕਾਂ ਲੈ ਕੇ ਨੱਸ ਜਾਵੇ। ਉਸ ਵੇਲੇ ਗੁਰੂ ਜੀ ਦਾ ਧਿਆਨ ਧਰ ਲਿਆ। ਸਾਹਿਬਾਂ ਦੇ ਚਰਨਾਂ ਨਾਲ ਸੁਰਤ ਜੁੜ ਗਈ। ਜੀਭਾ ਸਤਿਗੁਰੂ ਨਾਨਕ ਗੋਬਿੰਦ ਜੀ ਦੀ ਉਸਤਤ ਕਰਨ ਲੱਗੀ। ਬਗਲ ਵਿੱਚ ਪੁਸਤਕਾਂ ਰੱਖ ਕੇ ਰਾਤ ਦੇ ਹਨੇਰੇ ਵਿੱਚ ਨੰਦ ਲਾਲ ਨੇ ਘਰ ਨੂੰ ਛੱਡ ਦਿੱਤਾ। ਉਸ ਵੇਲੇ ਫਕੀਰੀ ਭੇਸ ਕੀਤਾ ਹੋਇਆ ਸੀ। ਪੂਰੇ ਮੁਸਲਮਾਨ ਫਕੀਰ ਜਾਪਦੇ ਸਨ।
ਹੌਲੀ-ਹੌਲੀ।
ਘਰੋਂ ਤੁਰੇ, ਰਾਹ ਵਿੱਚ ਕੋਈ ਜਾਣੂ ਨਾ ਮਿਲਿਆ, ਜੇ ਮਿਲਿਆ ਤਾਂ ਅੱਖ ਬਚਾ ਕੇ ਪਾਸੇ ਹੋ ਗਏ। ਅੱਧੀ ਰਾਤ ਹੋਣ ਸਮੇਂ ਦਿੱਲੀ ਸ਼ਹਿਰ ਤੋਂ ਪੂਰੇ ਅੱਠ ਮੀਲ ਦੂਰ ਆ ਗਿਆ। ਬਸ ਉਸ ਦੂਰੀ ਤੇ ਪੁੱਜ ਕੇ ਉਸ ਦਾ ਡਰ ਹਟ ਗਿਆ। ਉਸ ਦਾ ਵਿਚਾਰ ਸੀ ਕਿ ਬਾਦਸ਼ਾਹ ਉਸ ਦੀ ਖੋਜ ਕਰਵਾਏਗਾ, ਪਰ ਅਗਲੇ ਦਿਨ ਜਦੋਂ ਉਹ ਦਰਬਾਰ ਵਿੱਚ ਨਾ ਦਿਸਿਆ, ਉਤਨੇ ਚਿਰ ਨੂੰ ਬਹੁਤ ਦੂਰ ਨਿਕਲ ਗਿਆ। ਨੰਦ ਲਾਲ ਰਾਤ ਨੂੰ ਕਿਤੇ ਖਲੋਤਾ ਨਹੀਂ। ਉਸ ਨੂੰ ਨਾ ਨੀਂਦ ਆਈ ਤੇ ਨਾ ਉਸ ਨੂੰ ਕਿਸੇ ਜਾਨਵਰ ਪਾਸੋਂ ਡਰ ਆਇਆ। ਜੇ ਉਸ ਨੂੰ ਡਰ ਸੀ ਤਾਂ ਉਹ ਮੁਗਲ ਫੌਜ ਦਾ ਅਤੇ ਔਰੰਗਜ਼ੇਬ ਦੀ ਕਰੋਪੀ ਦਾ। ਭੁੱਖਾ ਤਿਰਹਾਇਆ ਆਖਰ ਉਹ ਅਨੰਦਪੁਰ ਪਹੁੰਚ ਗਿਆ। ਅਨੰਦਪੁਰ ਪਹੁੰਚਣ ਸਮੇਂ ਉਹ ਵਿਆਕੁਲ ਸੀ। ਥਕੇਵੇਂ ਤੇ ਭੁੱਖ ਨੇ ਉਹਦੇ ਤਨ ਵਿੱਚ ਸਾਹ ਸੱਤ ਨਹੀਂ ਸੀ ਛੱਡਿਆ। ਉਹ ਧਰਮਸ਼ਾਲਾ ਵਿੱਚ ਜਾ ਡਿੱਗਾ ਅਤੇ ਉੱਥੇ ਹੀ ਲੇਟ ਗਿਆ। ਉਸ ਨੇ ਇੱਕ ਸਿੱਖ ਨੂੰ ਆਖਿਆ, ਮੈਨੂੰ ਪਾਣੀ ਚਾਹੀਦਾ ਹੈ, ਮੈਂ ਭੁੱਖਾ ਹਾਂ, ਗੁਰੂ ਕੇ ਲੰਗਰ ਦੇ ਪ੍ਰਸ਼ਾਦੇ ਦੀ ਲੋੜ ਹੈ। ਗੁਰੂ ਸਿੱਖ ਉਸੇ ਵੇਲੇ ਉੱਠਿਆ ਤੇ ਨੱਠ ਕੇ ਪਾਣੀ ਅਤੇ ਪ੍ਰਸ਼ਾਦਾ ਗੁਰੂ ਕੇ ਲੰਗਰੋਂ ਲੈ ਆਇਆ। ਪ੍ਰਸ਼ਾਦੇ ਅੱਗੇ ਰੱਖ ਕੇ ਤੇ ਜਲ ਪਿਲਾ ਕੇ ਸਿੱਖ ਨੇ ਨੰਦ ਲਾਲ ਨੂੰ ਘੁੱਟਣਾ ਸ਼ੁਰੂ ਕਰ ਦਿੱਤਾ। ਘੁੱਟ ਕੇ ਸੇਵਾ ਕੀਤੀ। ਸੇਵਾ ਨਾਲ ਨੰਦ ਲਾਲ ਦੇ ਸਰੀਰ ਗਰਮ ਹੋ ਗਿਆ ਤੇ ਉਹ ਤੁਰਨ ਯੋਗ ਬਣ ਗਿਆ। ਇੰਨੇ ਨੂੰ ਭਾਈ ਨੰਦ ਚੰਦ ਜੀ ਉੱਤਰ ਆ ਨਿਕਲੇ ਉਧਰ ਆ ਨਿਕਲੇ। ਉਹਨਾਂ ਅੱਗੇ ਹੱਥ ਜੋੜ ਕੇ ਭਾਈ ਨੰਦ ਲਾਲ ਜੀ ਨੇ ਪ੍ਰਾਰਥਨਾ ਕੀਤੀ, ਮੈਂ ਨੰਦ ਲਾਲ ਹਾਂ, ਜਿਹੜਾ ਅੱਜ ਤੋਂ ਤਿੰਨ ਦਿਨ ਪਹਿਲਾਂ ਔਰੰਗਜ਼ੇਬ ਦੇ ਪੁੱਤਰ ਸ਼ਹਿਜ਼ਾਦਾ ਮੁਅੱਜ਼ਮ ਦਾ ਮੀਰ ਮੁਨਸ਼ੀ ਸਾਂ, ਪਰ ਅੱਜ ਕੱਲ੍ਹ ਕੁਝ ਵੀ ਨਹੀਂ ਹਾਂ। ਮੈਂ ਸਤਿਗੁਰ ਜੀ ਨੂੰ ਮਿਲਣਾ ਚਾਹੁੰਦਾ ਹਾਂ ਤਾਂ ਕਿ ਦਾਤੇ ਅੱਗੇ ਬੇਨਤੀ ਕਰ ਸਕਾਂ ਕਿ ਮੇਰੀ ਰੱਖਿਆ ਕੀਤੀ ਜਾਵੇ। ਔਰੰਗਜ਼ੇਬ ਮੈਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਸੀ ਤੇ ਮੈਂ ਦਿੱਲੀ ਤੋਂ ਨੱਸ ਆਇਆ ਹਾਂ। ਵੀਰ ਜੀ, ਕੋਈ ਚਿੰਤਾ ਨਾ ਕਰੋ, ਔਰੰਗਜ਼ੇਬ ਤਾਂ ਹੁਣ ਪਰਛਾਵਾਂ ਵੀ ਇੱਥੇ ਨਹੀਂ ਆ ਸਕਦਾ। ਭਾਈ ਨੰਦ ਚੰਦ ਜੀ ਦਾ ਬਚਨ ਸੀ। ਉਸੇ ਸ਼ਾਮ ਨੰਦ ਲਾਲ ਨੂੰ ਸਤਿਗੁਰ ਜੀ ਦੇ ਪੇਸ਼ ਕੀਤਾ ਗਿਆ। ਉਸਨੇ ਸਤਿਗੁਰ ਜੀ ਦੇ ਚਰਨ ਫੜ ਲਏ ਤੇ ਅੱਖਾਂ ਦੇ ਜਲ ਨਾਲ ਧੋ ਸੁੱਟੇ। ਬੇਨਤੀ ਕੀਤੀ। ਉਸ ਦੀ ਜੀਵਨ ਕਥਾ ਸੁਣ ਕੇ ਸਤਿਗੁਰ ਜੀ ਨੇ ਬਚਨ ਕੀਤਾ, ਕੋਈ ਚਿੰਤਾ ਨਾ ਕਰੋ, ਅੱਜ ਤੋਂ ਤੁਸਾਂ ਨੂੰ ਕਵੀਆਂ ਵਿੱਚ ਸ਼ਾਮਲ ਕਰ ਲਿਆ ਜਾਂਦਾ ਹੈ। ਪ੍ਰਭੂ ਦੇ ਗੁਣਾਂ ਦੀ ਕਵਿਤਾ ਦਾ ਉਚਾਰਨ ਕਰਨ ਤੇ ਸਿੱਖਾਂ ਨੂੰ ਫਾਰਸੀ ਪੜ੍ਹਾਉਣੀ ਆਪ ਦਾ ਮਨੋਰਥ ਹੋਵੇਗਾ।
ਇਉਂ ਭਾਈ ਨੰਦ ਲਾਲ ਸਤਿਗੁਰ ਜੀ ਦੀ ਹਜ਼ੂਰੀ ਵਿੱਚ ਪੁੱਜਾ ਤੇ ਰਹਿਣ ਲੱਗਾ। ਸਤਿਗੁਰ ਜੀ ਦੇ ਪ੍ਰੇਮ ਵਿੱਚ ਦੀਵਾਨੇ ਹੋ ਕੇ ਉਸਨੇ ਫਾਰਸੀ ਵਿੱਚ ਕਵਿਤਾ ਉਚਾਰੀ, ਜਿਹੜੀ ਅਜੇ ਤੱਕ ਭਾਈ ਨੰਦ ਲਾਲ ਦੀਆਂ ਗਜ਼ਲਾਂ ਦੇ ਨਾਮ ਨਾਲ ਪ੍ਰਸਿੱਧ ਹੈ ਤੇ ਜਿਸ ਬਾਰੇ ਅੱਗੇ ਜਾ ਕੇ ਦੱਸਿਆ ਜਾਵੇਗਾ।